ਸੋਸ਼ਲ ਮੀਡੀਆ ਤੇ ਇੱਕ ਨਸ਼ੇੜੀ ਦਾ ਵੀਡੀਓ ਇਨ੍ਹੀਂ ਦਿਨੀਂ ਵਾਇਰਲ ਹੋ ਰਿਹਾ ਹੈ ਤੇ ਇਸ ਵੀਡੀਓ ਦੇ ਵਿੱਚ ਇੱਕ ਨਸ਼ੇੜੀ ਨੌਜਵਾਨ ਸੜਕ ਦੇ ਉੱਪਰ ਲੇਟਾ ਹੋਇਆ ਹੈ ਤੇ ਉਹ ਵੀ ਸਰਕਾਰੀ ਹਸਪਤਾਲ ਦੇ ਸਾਹਮਣੇ, ਤੇ ਲੋਕ ਇਸ ਵੀਡੀਓ ਨੂੰ ਸ਼ੇਅਰ ਕਰਕੇ ਪੁਲਿਸ ਤੇ ਸਰਕਾਰ ਤੇ ਸਵਾਲ ਖੜੇ ਕਰ ਰਹੇ ਨੇ। ਲੇਕਿਨ ਹੁਣ ਪੁਲਿਸ ਵੱਲੋਂ ਇਸ ਵੀਡੀਓ ਦੀ ਅਸਲ ਸੱਚਾਈ ਸਾਹਮਣੇ ਲਿਆਂਦੀ ਗਈ ਹੈ। ਦਰਅਸਲ ਡੀਐਸਪੀ ਵੱਲੋਂ ਹਸਪਤਾਲ ਦੇ ਸਾਹਮਣੇ ਬਣੇ ਮੈਡੀਕਲ ਸਟੋਰਾਂ ਦਾ ਦੌਰਾ ਕੀਤਾ ਗਿਆ ਤੇ ਕੈਮਿਸਟ ਐਸੋਸੀਏਸ਼ਨ ਦੇ ਨਾਲ ਇੱਕ ਬੈਠਕ ਵੀ ਕੀਤੀ ਗਈ। ਇਸ ਮੌਕੇ ਉਹਨਾਂ ਨੇ ਸਵਾਲ ਦੇ ਜਵਾਬ ਦੇ ਵਿੱਚ ਕਿਹਾ ਕਿ ਵਾਇਰਲ ਵੀਡੀਓ ਤਕਰੀਬਨ ਢਾਈ ਮਹੀਨੇ ਪਹਿਲਾਂ ਦਾ ਹੈ ਤੇ ਇਸ ਦੇ ਸਬੰਧ ਦੇ ਵਿੱਚ ਨਸ਼ੇੜੀ ਨੂੰ ਵੀ ਪੁਲਿਸ ਵੱਲੋਂ ਲੱਭਿਆ ਗਿਆ ਸੀ ਤੇ ਉਸ ਨੂੰ ਮੈਡੀਕਲ ਸਹਾਇਤਾ ਵੀ ਦਿੱਤੀ ਗਈ ਸੀ, ਲੇਕਿਨ ਕੁਝ ਲੋਕ ਗਲਤ ਮਕਸਦ ਦੇ ਨਾਲ ਇਸ ਵੀਡੀਓ ਨੂੰ ਦੁਬਾਰਾ ਤੋਂ ਸ਼ੇਅਰ ਕਰ ਰਹੇ ਨੇ।
ਜੀ, ਉਹ ਅ, ਮੇਰੇ ਧਿਆਨ 'ਚ ਆ, ਅ, ਅੱਜ ਤਾਂ ਕੱਲ ਤੋਂ ਇਹ ਵੀਡੀਓ ਇੱਕ ਵਾਇਰਲ ਹੋਈ ਹੈ, ਜਿਹਦੇ ਵਿੱਚ ਇੱਥੇ ਸਿਵਲ ਹਸਪਤਾਲ ਦੇ ਗੇਟ ਤੇ ਹੀ ਇੱਕ ਜਿਹੜਾ ਅ, ਨਸ਼ੇੜੀ ਹੈ ਵਿਅਕਤੀ ਜਿਹੜਾ ਉਹ ਸੜਕ ਦੇ ਉੱਤੇ ਲੰਮਾ ਪਿਆ ਤੇ ਟ੍ਰੈਫਿਕ ਦੇ ਵਿੱਚ ਆ ਰਿਹਾ। ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹ ਜਿਹੜੀ ਵੀਡੀਓ ਆ, ਉਹ ਅੱਜ ਤੋਂ ਕਰੀਬ ਦੋ ਢਾਈ ਮਹੀਨੇ ਪੁਰਾਣੀ ਵੀਡੀਓ ਆ, ਜਿਹਨੂੰ ਕਿ ਦੁਬਾਰਾ ਇੱਥੇ ਇੱਕ ਗਲਤ ਇੰਟੈਂਸ਼ਨਸ ਦੇ ਨਾਲ ਜਿਹੜਾ ਉਹਨੂੰ ਪਲੇ ਕੀਤਾ ਗਿਆ ਤੇ ਆਨਲਾਈਨ ਅਪਲੋਡ ਕੀਤਾ ਗਿਆ। ਉਹ ਅੱਜ ਤੋਂ ਦੋ ਢਾਈ ਮਹੀਨੇ ਪਹਿਲਾਂ ਦੀ ਖਬਰ ਸੀ ਜਦੋਂ ਇਹ ਹੋਈ ਸੀ ਤੇ ਉਹ ਜਿਹੜਾ ਵਿਅਕਤੀ ਸੀ ਉਹਨੂੰ ਪੁਲਿਸ ਵੱਲੋਂ ਟਰੈਕ ਡਾਊਨ ਵੀ ਕਰ ਲਿਆ ਗਿਆ ਸੀਗਾ ਤੇ ਉਹਨੂੰ ਅ, ਜਿਹੜਾ ਮੈਡੀਕਲ ਅਸਿਸਟੈਂਸ ਵੀ ਦਿੱਤੀ ਗਈ ਸੀ।
ਇਸ ਦੇ ਨਾਲ ਹੀ ਉਹਨਾਂ ਇਹ ਵੀ ਜਾਣਕਾਰੀ ਦਿੱਤੀ ਕਿ ਇਲਾਕੇ ਦੇ ਵਿੱਚ ਹੁਣ ਨਸ਼ੇੜੀਆਂ ਦੀ ਗਿਣਤੀ ਘਟ ਗਈ ਹੈ ਤੇ ਬਹੁਤ ਸਾਰੇ ਨਸ਼ੇੜੀ ਨੇ ਜੋ ਉਹ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਆ ਰਹੇ ਨੇ।
ਇਲਾਕੇ ਦੇ ਵਿੱਚ ਨਸ਼ੇ ਦੀ ਜਿਹੜੀ ਆ ਅਵੇਲੇਬਿਲਿਟੀ ਬਹੁਤ ਜ਼ਿਆਦਾ ਘਟ ਗਈ ਆ ਤੇ ਉਸ ਦੇ ਹੀ ਜਿਹੜਾ ਰਿਜ਼ਲਟ ਵਜੋਂ ਸਾਡੇ ਜਿਹੜੇ ਓਟ ਸੈਂਟਰਸ ਨੇ, ਉਹਨਾਂ ਵਿੱਚ ਜਿਹੜੇ ਨਸ਼ੇੜੀ ਨੇ ਉਹਨਾਂ ਦੀ ਆਮਦ ਕਾਫੀ ਵੱਧ ਗਈ ਹੈ। ਅੱਜ ਅਸੀਂ ਬਰਨਾਲਾ ਜਿਹੜਾ ਸਿਵਲ ਹਸਪਤਾਲ ਦੇ ਵਿੱਚ ਓਟ ਸੈਂਟਰ ਹੈ, ਇੱਥੇ ਅਸੀਂ ਆਏ ਹਾਂ, ਚੈੱਕ ਕੀਤਾ, ਕਿਉਂਕਿ ਕ- ਅ, ਪਹਿਲਾਂ ਨਾਲੋਂ ਜਿਹੜੀ ਓਟ ਸੈਂਟਰ ਦੇ ਵਿੱਚ ਜਿਹੜੇ ਜੀਭ ਵਾਲੀ ਗੋਲੀ ਲੈਂਦੇ ਨੇ ਨਸ਼ੇੜੀ, ਉਹਨਾਂ ਦੀ ਗਿਣਤੀ ਵੱਧ ਗਈ ਹੈ। ਸੋ ਕੁਛ ਕੁ ਕੰਪਲੇਂਟਸ ਆ ਰਹੀਆਂ ਸੀ ਕਿ ਉਹਨਾਂ ਵੱਲੋਂ ਇੱਥੇ ਲਾਅ ਐਂਡ ਆਰਡਰ ਦੀ ਜਿਹੜੀ ਹੈ ਅ, ਸਥਿਤੀ ਨੂੰ ਖਰਾਬ ਕੀਤਾ ਜਾਂਦਾ, ਇੱਥੇ ਲੜਾਈ ਝਗੜਾ ਵਗੈਰਾ ਕੀਤਾ ਜਾਂਦਾ। ਸੋ ਉਸ ਚੀਜ਼ ਦਾ ਜਾਇਜ਼ਾ ਲਿਆ ਗਿਆ ਤੇ ਇੱਥੇ ਅ, ਹੁਣ ਅਸੀਂ ਜਿਹੜੀ ਆ ਮਾਣਯੋਗ ਸੀਨੀਅਰ ਕਪਤਾਨ ਪੁਲਿਸ ਜੀ ਦੇ ਹੁਕਮਾਂ ਤੇ ਇੱਥੇ ਕੰਟੀਨਿਊਸ ਜਿਹੜਾ ਕਿ ਡਿਪਲੋਇਮੈਂਟ ਵੀ ਪੁਲਿਸ ਦੀ ਕੀਤੀ ਗਈ ਹੈ। ਇੱਕ ਮੁਲਾਜ਼ਮ ਸ- ਅ, ਸਾਡੇ ਵੱਲੋਂ ਜਿਹੜਾ ਅ, ਦਿਨ ਰਾਤ ਜਿਹੜਾ ਇੱਥੇ ਰਹਿੰਦਾ, ਜਿਹੜਾ ਕਿ ਓਟ ਸੈਂਟਰ ਦੇ ਉੱਤੇ ਵੀ ਜਿਹੜੀ ਟਾਈਮਿੰਗ ਹੁੰਦੀ ਹੈ ਉਸ ਟਾਈਮ ਤੇ ਬਾਅਦ ਦੇ ਵਿੱਚ ਐਮਰਜੈਂਸੀ ਵਾਰਡ ਦੇ ਵਿੱਚ ਵੀ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਠੀਕ ਰੱਖਣ ਲਈ ਇਹ ਅ, ਤਾਇਨਾਤ ਰਹਿੰਦਾ ਹੈਗਾ।
ਇਸ ਤੋਂ ਇਲਾਵਾ ਮੈਡੀਕਲ ਸਟੋਰਾਂ ਦੇ ਨਾਲ ਕੀਤੀ ਗਈ ਬੈਠਕ ਤੋਂ ਬਾਅਦ ਇੱਕ ਮੈਡੀਕਲ ਸਟੋਰ ਦੇ ਮਾਲਕ ਨੇ ਦੱਸਿਆ ਹੈ ਕਿ ਹੁਣ ਨਸ਼ੇੜੀਆਂ ਦੀ ਗਿਣਤੀ ਬਹੁਤ ਜ਼ਿਆਦਾ ਘਟ ਗਈ ਹੈ ਤੇ ਕੋਈ ਵੀ ਨਸ਼ੇੜੀ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ।
ਪਹਿਲਾਂ ਹਸਪੀਟਲ ਦੇ ਸਾਹਮਣੇ ਨਾ ਜੀ ਕਾਫੀ ਜ਼ਿਆਦਾ ਨਸ਼ੇ ਵੇਚਣ ਵਾਲੇ ਲੋਕ ਉਰੇ ਤੁਰੇ ਫਿਰਦੇ ਸੀ, ਜੋ ਕਿ ਮਤਲਬ ਲੜਦੇ ਵੀ ਸੀ ਨਸ਼ੇ ਦੀਆਂ ਗੋਲੀਆਂ ਵੇਚਣ ਕਰਕੇ। ਪਰ ਲੇਕਿਨ ਹੁਣ ਪਿਛਲੇ ਇੱਕ ਦੋ ਮਹੀਨੇ ਤੋਂ ਪੁਲਿਸ ਦੀ ਇੰਨੀ ਸਖਤਾਈ ਹੋਈ ਵੀ ਹੈ ਕਿ ਮਤਲਬ ਹੁਣ ਉਰੇ ਇੱਕ ਵੀ ਨਸ਼ੇੜੀ ਦਿਖ ਸਾਨੂੰ ਨਹੀਂ ਦਿਖਦਾ ਉਰੇ। ਯਾਨੀ ਕਿ ਪਹਿਲਾਂ ਮਤਲਬ ਬਹੁਤ ਪਹਿਲਾਂ ਨਾਲੋਂ ਨੱਬੇ ਪਚਾਨਵੇਂ ਪਰਸੈਂਟ ਤੋਂ ਉੱਪਰ ਹਿਸਾਬ ਸੁਧਾਰ ਹੋਇਆ ਹੋਇਆ ਜੀ। ਬਾਕੀ ਡੀਐਸਪੀ ਸਾਹਿਬ ਨੇ ਅੱਜ ਹੋਰ ਇੱਥੇ ਮਤਲਬ ਰਾਊਂਡ ਲਗਾਇਆ ਤੇ ਸਾਨੂੰ ਆਸ਼ਵਾਸਨ ਦਿੱਤਾ ਵੀ ਹੁਣ ਇੱਥੇ ਹੋਰ ਵੀ ਜ਼ਿਆਦਾ ਮਤਲਬ ਜੀ- ਬਈ ਕੋਈ ਐਕਟੀਵਿਟੀ ਦੀ ਆਪਾਂ ਨੂੰ ਦੱਸ ਕੇ ਗਏ ਨੇ ਵੀ ਸਾਨੂੰ ਜਾਣਕਾਰੀ ਜੇ ਆਓ, ਨਾਲ ਦੀ ਨਾਲ ਅਸੀਂ ਕਾਰਵਾਈ ਕਰਾਂਗੇ।
Jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।